ਸਵਾਗਤ ਹੈ ਜੀ ਇੱਕ ਵਾਰ ਫੇਰ ਤੁਹਾਡਾ KV di rasoi ਵਿੱਚ। ਅੱਜ ਆਪਾਂ ਬਣਾਉਣ ਜਾ ਰਹੇ ਹਾਂ ਕੀਮਾ ਗੋਭੀ। ਕੀਮਾ ਗੋਭੀ ਬਣਾਉਣ ਵਾਸਤੇ ਪਹਿਲਾਂ ਆਪਾਂ ਗੋਭੀ ਆ ਜਿਹੜੀ ਕੱਟ ਲੈਣੀ ਆ ਔਰ ਕੱਟ ਕੇ ਇਹਨੂੰ ਛੋਟੇ ਛੋਟੇ ਪੀਸਾਂ ਦੇ ਵਿੱਚ ਕਰਕੇ ਇਹਨੂੰ ਆਪਾਂ ਥੋੜ੍ਹਾ ਜਿਹਾ ਗ੍ਰਾਈਂਡ ਕਰ ਲਵਾਂਗੇ ਜੀ। ਜਿਵੇਂ ਆਪਾਂ ਪੰਜਾਬੀ ਭਾਸ਼ਾ ਦੇ ਵਿੱਚ ਕਹਿੰਦੇ ਹਾਂ ਵੀ ਆਪਾਂ ਇਹਨੂੰ ਦਰਦੜਾ ਕਰ ਲਵਾਂਗੇ। ਇਹਨੂੰ ਆਪਾਂ ਗ੍ਰਾਈਂਡ ਕਰਾਂਗੇ ਜੀ ਪਹਿਲਾਂ। ਅਤੇ ਉੱਧਰ ਆਪਣਾ ਜਿਹੜਾ ਤੇਲ ਹੈ, ਸਰ੍ਹੋਂ ਦਾ ਤੇਲ ਲੈ ਸਕਦੇ ਹੋ ਜਾਂ ਤੜਕਾ ਕਿਸੇ ਵੀ ਤੇਲ ਨਾਲ ਤੁਸੀਂ ਲਾ ਸਕਦੇ ਹੋ। ਆਹ ਦੇਖੋ ਕਿੰਨਾ ਵਧੀਆ ਇਹ ਗ੍ਰਾਈਂਡ ਹੋ ਚੁੱਕਿਆ ਨੇ ਅਤੇ ਤੇਲ ਵੀ ਆਪਣਾ ਬਿਲਕੁਲ ਤਿਆਰ ਆ ਜੀ। ਇਹਨੂੰ ਆਪਾਂ ਹੁਣ ਤੇਲ ਦੇ ਵਿੱਚ ਫਰਾਈ ਕਰਾਂਗੇ ਜੀ। ਬਹੁਤ ਹੀ ਟੇਸਟੀ ਔਰ ਬਹੁਤ ਹੀ ਜਲਦੀ ਬਣਨ ਵਾਲੀ ਇੱਕ ਲਾਜਵਾਬ ਸਬਜ਼ੀ ਹੈ ਜੀ ਕੀਮਾ ਗੋਭੀ। ਗੋਭੀ ਵੈਸੇ ਆਪਾਂ ਆਲੂਆਂ ਨਾਲ ਵੀ ਖਾਂਦੇ ਹਾਂ, ਪਰ ਇਹ ਬਹੁਤ ਹੀ ਟੇਸਟੀ ਬਣਦੀ ਹੈ ਜੀ। ਜੇ ਆਪਾਂ ਜਿਵੇਂ ਆਪਾਂ ਪਨੀਰ ਬਣਾਉਂਦੇ ਹਾਂ, ਪਨੀਰ ਦੀ ਭੁਰਜੀ, ਉਸ ਤਰੀਕੇ ਨਾਲ ਹੀ ਇਹ ਜੀ ਰੈਡੀ ਹੁੰਦੀ ਹੈ ਜੀ। ਹੁਣ ਆਪਾਂ ਇਹਨੂੰ ਭੁੰਨ ਲੈਣਾ ਹੈ ਜੀ। ਭੁੰਨਣ ਵਾਸਤੇ ਆਪਾਂ ਦੇਖੋ ਇਹਨੂੰ ਪਲੇਟ ਉੱਤੇ ਰੱਖ ਲਈ। ਹੁਣ ਆਪਾਂ ਦੇਖ ਲੈਣਾ ਜੀ ਇਹਦਾ ਕਲਰ ਕਿਵੇਂ ਚੇਂਜ ਹੋ ਰਿਹਾ ਹੈ ਔਰ ਚਮਚ ਇਹਦੇ ਵਿੱਚ ਕੜਛੀ ਹੈ ਜਿਹੜੀ ਹਿਲਾਉਂਦੇ ਰਹਿਣਾ ਹੈ ਜਿੰਨਾ ਚਿਰ ਇਹਦਾ ਕਲਰ ਚੇਂਜ ਨਹੀਂ ਹੁੰਦਾ। ਅਤੇ ਉੱਧਰ ਆਪਾਂ ਜਿਹੜਾ ਸੈਕਿੰਡ ਸਟੈਪ ਹੈ, ਸੈਕਿੰਡ ਸਟੈਪ ਵੀ ਆਪਾਂ ਤੁਹਾਨੂੰ ਦੱਸਦੇ ਹਾਂ ਜੀ। ਉਹਦੇ ਵਾਸਤੇ ਆਪਾਂ ਲੈਣਾ ਜੀ ਫਰਾਈ ਪੈਨ। ਫਰਾਈ ਪੈਨ ਦੇ ਵਿੱਚ ਆਪਾਂ 2 ਚਮਚੇ ਜਿਹੜੇ ਆ ਉਹ ਸਰ੍ਹੋਂ ਦੇ ਤੇਲ ਦੇ ਪਾ ਲੈਣੇ ਨੇ ਔਰ ਇਹਦੇ ਵਿੱਚ ਪਾਤੀ ਜੀ ਆਪਾਂ ਜੀਰਾ। ਜੀਰਾ ਪਾਤਾ ਜੀ, ਪਿਆਜ਼ ਕੱਟੇ ਹੋਏ ਇਹਦੇ ਵਿੱਚ ਪਾਤੇ ਆਪਾਂ ਔਰ ਬਾਕੀ ਜਿਹੜਾ ਇਨਗਰੀਡੀਐਂਟਸ ਆ ਵੀ ਆਪਾਂ ਤੁਹਾਨੂੰ ਦੱਸਦੇ ਹਾਂ। ਪਿਆਜ਼ਾਂ ਨੂੰ ਥੋੜ੍ਹਾ ਜਿਹਾ ਭੁੰਨ ਲੈਣਾ ਹੈ ਜੀ। ਪਿਆਜ਼ਾਂ ਨੂੰ ਥੋੜ੍ਹਾ ਥੋੜ੍ਹਾ ਚਮਚ ਹਿਲਾ ਕੇ ਜਿੰਨਾ ਚਿਰ ਥੋੜ੍ਹਾ ਜਿਹਾ ਕਲਰ ਨਹੀਂ ਇਹ ਪਿਆਜ਼ ਉਹ ਚੇਂਜ ਹੁੰਦੇ, ਓਨਾ ਟਾਈਮ ਚਮਚ ਆ ਜਿਹੜਾ ਹਿਲਾਉਂਦੇ ਰਹਿਣਾ ਹੈ ਇਹਦੇ ਵਿੱਚ। ਹੁਣ ਆਪਾਂ ਦੂਜੇ ਮਸਾਲੇ ਆ ਜਿਹੜੇ ਆਪਣੇ ਪਿਸੇ ਹੋਏ ਮਸਾਲੇ ਆ ਉਹ ਪਾਵਾਂਗੇ। ਬਹੁਤ ਹੀ ਟੇਸਟੀ ਔਰ ਬਹੁਤ ਹੀ ਲਾਜਵਾਬ ਸਬਜ਼ੀ ਬਣਦੀ ਹੈ ਜੀ, ਕਦੇ ਟਰਾਈ ਕਰਕੇ ਦੇਖਿਓ ਤੁਸੀਂ। ਕੋਈ ਜ਼ਿਆਦਾ ਟਾਈਮ ਨਹੀਂ ਲੱਗਦਾ ਔਰ ਘੱਟ ਟਾਈਮ ਦੇ ਵਿੱਚ। ਆਹ ਦੇਖੋ ਜੀ, ਆਪਾਂ ਥੋੜ੍ਹੀ ਹਿੰਗ ਪਾਵਾਂਗੇ ਇਹਦੇ ਵਿੱਚ ਟੇਸਟ ਦੇ ਅਕੋਰਡਿੰਗ। ਹਿੰਗ ਦੇ ਨਾਲ ਜਿਹੜਾ ਟੇਸਟ ਹੈ ਉਹ ਬਹੁਤ ਹੀ ਲਾਜਵਾਬ ਔਰ ਪੇਟ ਵਾਸਤੇ ਬਹੁਤ ਵਧੀਆ ਚੀਜ਼ ਹੈ ਜੀ ਇਹ। ਆਹ ਆਪਾਂ ਹਿੰਗ ਪਾ ਲਈ ਜੀ, ਥੋੜ੍ਹੀ ਜਿਹੀ ਚੁਟਕੀ, ਅੱਧੀ ਚੁਟਕੀ ਮੰਨ ਲਓ ਵੀ ਆਪਾਂ ਹਿੰਗ ਪਾ ਲੈਣੀ ਹੈ। ਆਹ ਆਪਣਾ ਲਸਣ, ਥੋੜ੍ਹੀ ਜਿਹੀ ਹਰੀ ਮਿਰਚ ਕੱਟ ਕੇ ਆਪਾਂ ਇਹ ਵੀ ਪਾ ਲਈ ਹੈ ਜੀ ਵਿੱਚ।
ਇਹਨੂੰ ਫਿਰ ਆਪਾਂ ਚਮਚ ਦੇ ਨਾਲ ਹਿਲਾ ਲਾਂਗੇ। ਚਮਚ ਨੂੰ ਆਪਾਂ ਬਰਕਰਾਰ ਥੋੜ੍ਹਾ ਥੋੜ੍ਹਾ ਹਿਲਾਉਂਦੇ ਰਹਿਣਾ ਹੈ, ਜਿਹੜਾ ਕਿ ਆਪਣਾ ਤੜਕਾ ਹੈ ਉਹ ਥੱਲੇ ਨਾ ਲੱਗ ਜਾਵੇ। ਤੜਕਾ ਆਪਣਾ ਲਗਭਗ ਲਗਭਗ ਜਿਹੜਾ ਤਿਆਰ ਹੋ ਚੁੱਕਿਆ ਹੈ ਜੀ। ਹੁਣ ਆਪਾਂ ਟਮਾਟਰ ਥੋੜ੍ਹੇ ਜਿਹੇ ਕੱਟ ਕੇ ਅਕੋਰਡਿੰਗ ਟੂ ਆਵਰ ਟੇਸਟ ਯਾਰ, ਵੀ ਅਕੋਰਡਿੰਗ ਟੂ ਟੇਸਟ ਤੁਸੀਂ ਕੁਛ ਵੀ ਪਾ ਸਕਦੇ ਹੋ ਹੈ ਨਾ, ਟੇਸਟ ਦੇ ਹਿਸਾਬ ਨਾਲ। ਅਤੇ ਉਹਨੂੰ ਆਪਾਂ ਮਿਕਸ ਕਰ ਲੈਣਾ ਹੈ ਜੀ ਉਹਦੇ ਵਿੱਚ। ਤੜਕਾ ਆਪਣਾ ਬਿਲਕੁਲ ਜਿਹੜਾ ਰੈਡੀ ਹੈ ਜੀ। ਹੁਣ ਬਸ ਥੋੜ੍ਹਾ ਜਿਹਾ ਇਹਨੂੰ ਆਪਾਂ ਚਮਚ ਦੇ ਨਾਲ ਹਿਲਾਉਣਾ ਹੈ। ਤੜਕੇ ਦੇ ਅਕੋਰਡਿੰਗ ਹੀ ਆਪਾਂ ਹੁਣ ਦੂਜਾ ਜਿਹੜਾ ਆਪਣਾ ਭੁਰਜੀ ਹੈ, ਆਪਣੀ ਕੀਮਾ ਜਿਹਨੂੰ ਕਹਿੰਦੇ ਆ ਗੋਭੀ ਦਾ, ਉਹ ਇਹਦੇ ਵਿੱਚ ਆਪਾਂ ਕਰਕੇ ਚਮਚ ਨਾਲ ਹਿਲਾ ਲੈਣਾ ਹੈ। ਬਹੁਤ ਹੀ ਟੇਸਟੀ ਔਰ ਬਹੁਤ ਹੀ ਵਧੀਆ ਸਬਜ਼ੀ ਜਿਹੜੀ ਬਣਦੀ ਹੈ। ਅਤੇ ਨਾਲੇ ਸਾਡੇ ਚੈਨਲ ਨੂੰ subscribe ਕਰੋ। ਆਹ ਨਮਕ ਆਪਾਂ ਪਾ ਲਿਆ ਜੀ। ਨਮਕ ਵੀ ਆਪਦੇ ਟੇਸਟ ਦੇ ਅਕੋਰਡਿੰਗ ਤੁਸੀਂ ਪਾਉਣਾ ਹੈ। ਆਹ ਥੋੜ੍ਹੀ ਜਿਹੀ ਲਾਲ ਮਿਰਚ ਹੈ, ਇਹਨੂੰ ਵੀ ਆਪਦੇ ਟੇਸਟ ਦੇ ਅਕੋਰਡਿੰਗ ਤੁਸੀਂ ਪਾ ਲੈਣਾ ਹੈ। ਬਹੁਤ ਹੀ ਵਧੀਆ ਜਿਹੜਾ ਟੇਸਟ ਬਣਦਾ ਜੀ ਇਹਦਾ। ਆਹ ਹਲਦੀ ਆ ਗਈ ਜੀ, ਹਲਦੀ ਨੂੰ ਵੀ ਤੁਸੀਂ ਆਪਦੇ ਟੇਸਟ ਦੇ ਅਕੋਰਡਿੰਗ ਪਾ ਲੈਣਾ ਹੈ ਜੀ। ਇਹਨੂੰ ਆਪਾਂ ਚਮਚ ਨਾਲ ਹਿਲਾ ਲਿਆ ਜੀ। ਬਾਕੀ ਜਿਹਨੇ ਸਾਡਾ ਚੈਨਲ subscribe ਨਹੀਂ ਕੀਤਾ, like ਨਹੀਂ ਕੀਤਾ, ਕਮੈਂਟ ਨਹੀਂ ਕੀਤਾ, ਪਲੀਜ਼ ਸਾਡੇ ਚੈਨਲ ਨੂੰ subscribe ਕਰੋ, like ਕਰੋ ਅਤੇ ਬੈਲ ਆਈਕਨ ਦਾ ਬਟਨ ਜ਼ਰੂਰ ਦਬਾਓ, ਜੋ ਕਿ ਆਉਣ ਵਾਲੀ ਨੋਟੀਫਿਕੇਸ਼ਨ ਆ ਤੁਹਾਨੂੰ ਜ਼ਰੂਰ ਮਿਲ ਸਕੇ। ਅਤੇ ਤੜਕਾ ਆਪਣਾ ਬਿਲਕੁਲ ਰੈਡੀ ਹੈ। ਬਾਕੀ ਹੁਣ ਆਪਣਾ ਜਿਹੜਾ ਕੀਮਾ ਸਾਈਡ 'ਤੇ ਰੱਖਿਆ ਹੋਇਆ ਜੀ, ਇਹਨੂੰ ਆਪਾਂ ਹੁਣ ਵਿੱਚ ਪਾ ਲਵਾਂਗੇ ਤੜਕੇ ਦੇ। ਬਹੁਤ ਹੀ ਲਾਜਵਾਬ ਜਿਹੜਾ ਟੇਸਟ ਹੈ ਇਹਦਾ, ਭੁਰਜੀ ਵਾਂਗੂ ਜਿਵੇਂ ਆਪਾਂ ਪਨੀਰ ਦੀ ਭੁਰਜੀ ਬਣਾਉਂਦੇ ਹਾਂ ਇੱਕ ਵੈਜ ਤਰੀਕੇ ਨਾਲ ਔਰ ਨੋਨ ਵੈਜ ਤਰੀਕੇ ਨਾਲ, ਜਿਵੇਂ ਮੈਂ ਕਹਿ ਦਾਂ ਕਿ ਆਂਡਿਆਂ ਦੀ ਭੁਰਜੀ ਬਣਾਉਂਦੇ ਹਾਂ, ਉਸੇ ਤਰੀਕੇ ਨਾਲ ਜੀ ਇਹ ਚੀਜ਼ ਬਣਦੀ ਹੈ। ਬਹੁਤ ਹੀ ਟੇਸਟੀ, ਉਸੇ ਤਰੀਕੇ ਨਾਲ ਟੇਸਟੀ ਪਨੀਰ ਦੀ ਭੁਰਜੀ ਵਾਂਗੂ ਬਣਦੀ ਹੈ ਜਾਂ ਆਂਡਿਆਂ ਦੀ ਭੁਰਜੀ ਵਾਂਗੂ ਕਹਿ ਦਿਓ ਬਣਦੀ ਹੈ। ਵੈਜ ਭੁਰਜੀ, ਵੈਜ ਕੀਮਾ ਇਹਨੂੰ ਕਹਿ ਸਕਦੇ ਹਾਂ ਜੀ ਆਪਾਂ। ਲਓ ਜੀ, ਬਿਲਕੁਲ ਰੈਡੀ ਟੂ ਸਰਵ ਹੈ ਜੀ ਇਹ। ਔਰ ਕਲਰ ਦੇਖੋ ਕਿੰਨਾ ਸੋਹਣਾ ਆ ਰਿਹਾ, ਬਹੁਤ ਹੀ ਵਧੀਆ। ਇਹਨੂੰ ਹੁਣ ਥੋੜ੍ਹਾ ਟਾਈਮ ਆਪਾਂ ਢੱਕਣ ਨਾਲ ਦਮ ਦੇ ਦਾਂਗੇ ਜੀ, ਥੋੜ੍ਹਾ ਜਿਹਾ 2 ਕੁ ਮਿੰਟ ਵਾਸਤੇ। ਆਹ ਦੇਖੋ, ਬਹੁਤ ਹੀ ਲਾਜਵਾਬ ਕਲਰ ਦੇਖੋ ਕਿੰਨਾ ਸੋਹਣਾ ਹੈ ਔਰ ਖਾਣ ਦੇ ਵਿੱਚ ਉਨੀ ਹੀ ਟੇਸਟੀ ਔਰ ਰੈਡੀ ਟੂ ਸਰਵ ਹੈ ਜੀ ਇਹ, ਬਹੁਤ ਹੀ ਲਾਜਵਾਬ।